पंजाब के एक जून नोटिंग होनी है और हर पार्टी वालों वोटर तक पहुँच की जा रही है और हर पार्टी वालों बड़ा इकट्ठ करके वोटर भरोसा दवाया जा रहा है और अपनी पार्टी के किते हुए कामों बारे जाणू करवाया जा रहा है ਭਾਰਤੀ ਜਨਤਾ ਪਾਰਟੀ ਦੇ ਹਲਕਾ ਇੰਚਾਰਜ ਜਗਦੀਸ਼ ਕੁਮਾਰ ਜੱਗਾ ਨੇ ਪਿੰਡਾਂ ਤੇ ਸ਼ਹਿਰਾਂ ਦਾ ਇਕੱਠ ਕਰਕੇ ਮਹਾਰਾਣੀ ਪੰਨੀਤ ਕੌਰ ਨੂੰ ਭਰੋਸਾ ਦਿੱਤਾ ਹੈ ਕਿ ਇਸ ਵਾਰੀ ਜ਼ਿਲ੍ਹਾ ਪਟਿਆਲਾ ਤੋਂ ਮਹਾਰਾਣੀ ਪੰਨੀਤ ਕੌਰ ਨੂੰ ਵੱਡੀ ਜਿੱਤ ਪ੍ਰਾਪਤ ਹੋएगी ਚੋਣ ਮੁਹਿਮ ਨੂੰ ਹੋਰ ਤੇਜ਼ ਕਰਨ ਦੇ ਲਈ ਕੇਂਦਰੀ ਮੰਤਰੀ ਦਾ ਰਜਿੰਦਰ ਸ਼ਕਾਵਤ ਜੀ ਪਹੁੰਚੇ ਸਨ ਅਤੇ ਮਹਾਰਾਣੀ ਪੰਨੀਤ ਕੌਰ ਜੀ ਦਾ ਜਗਦੀਸ਼ ਕੁਮਾਰ ਜੱਗਾ ਵੱਲੋਂ ਸਨਮਾਨਿਤ ਕੀਤਾ ਗਿਆ ਇਸ ਵੱਡੇ ਇਕੱਠ ਨੂੰ ਦੇਖ ਕੇ ਮਹਾਰਾਣੀ ਪੰਨੀਤਕੌਰ ਅਤੇ ਕੇਂਦਰੀ ਮੰਤਰੀ ਰਜਿੰਦਰ ਸ਼ਕਾਵਤ ਜੀ ਨੂੰ ਜਿਲ੍ਹਾ ਪਟਿਆਲਾ ਤੋਂ ਮਹਾਰਾਣੀ ਪੰਨੀਤਕੌਰ ਨੂੰ ਜਿੱਤ ਪ੍ਰਾਪਤ ਹੋਵੇਗੀ। ਕੇਂਦਰੀ ਮੰਤਰੀ ਵੱਲੋਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀਆਂ ਨੀਤੀਆਂ ਬਾਰੇ ਅਤੇ ਸਕੀਮਾਂ ਬਾਰੇ ਲੋਕਾਂ ਨੂੰ ਜਾਣੂ ਕਰਵਾਇਆ ਅਤੇ ਉਨ੍ਹਾਂ ਨੇ ਦੱਸਿਆ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਹਰ ਇੱਕ ਵਰਗ ਦਾ ਫਾਇਦਾ ਸੋਚਦੇ ਹਨ ਅਤੇ ਤੀਜੀ ਵਾਰੀ ਦੇਸ਼ ਦੇ ਪ੍ਰਧਾਨ ਮੰਤਰੀ ਬਣਨ ਜਾ ਰਹੇ ਹਨ। सारिया स्टेटा सानू घूम का मौका मिलिया है हर एक जगह से जय श्री राम के नारे लग रहे हैं तन देश के प्रधानमंत्री नरेंद्र मोदी जी ही दो हजार चौबीस के प्रधानमंत्री होने ਜੋੜੀਆਂ ਬੱਲਾ ਨਹੀਂ ਕਰਨੀਆਂ ਚਾਹੀਦੀਆਂ ਹਲੇ ਜਦ ਵੋਟਾਂ ਪੈ ਜਾਣਗੀਆਂ ਸਾਹਮਣੇ ਆ ਜਾਊਗਾ ਪਰ ਜੋ ਮੇਰਾ ਭਰੋਸਾ ਹੈ ਕਿ ਭਾਰਤ ਨੇ ਇਹ तय ਕਰ ਦਿੱਤਾ ਹੈ ਕਿ ਮੋਦੀ ਜੀ ਔਰ ਬੀਜੇਪੀ ਹੀ ਸਰਕਾਰ ਬਣਾਉਣਗੇ ਆਪਕੇ ਆਪਕੇ ਅਸੈਸਮੈਂਟ ਕਿਆ ਕਿੰਨੀਆਂ ਸੀਟਾਂ ਮੈਂ ਆਖ ਨਹੀਂ ਸਕਦੀ ਪਰ ਇਤਨੀ ਸੀਟੇ ਕਿ ਗਵਰਨਮੈਂਟ ਬਣੇਗੀ ਅੱਜ ਦੇ ਘਰ ਤੋਂ ਪੰਜਾਬ ਦੇ ਵਿੱਚ ਕਿਸਾਨ ਔਰ ਜਿਹੜੇ ਵਪਾਰੀ ਆਉਣ ਸਾਹਮਣੇ ਹੋਣ ਲੱਗੇ ਮੋਲ ਖਰਾਬ ਹੋ ਰਿਹਾ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਕੋਲ ਸਰਪੰਚ ਜੀ ਨੂੰ ਦੇਖਣਾ ਚਾਹੀਦਾ ਹੈ ਲਾ ਕੇ ਇਧਰ ਉਧਰ ਨਹੀਂ ਜਾਣ ਪੰਜਾਬ ਨੂੰ ਸਾਂਭਣ ਸਭ ਤੋਂ ਪਹਿਲੇ ਰਿਸਪੌਂਸਿਬਿਲਟੀ ਉਹਨਾਂ ਦੀ ਪੰਜਾਬ ਦੀ ਹੈ ਔਰ ਇੱਥੋਂ ਦੇ ਹਰ ਇੱਕ ਵਰਗ ਨੂੰ ਉਹਦਾ ਮਾਡਾ ਹੱਥ ਉਹਨਾਂ ਨੂੰ ਸਮਝਾਣ ਔਰ ਜਿਹੜਾ ਲੋਅਰ ਆਰਡਰ ਆ ਇਸ ਨੂੰ ਠੀਕ ਕਰਨਾ ਖੰਭ ਸਿੰਘ ਕੇਜਰੀਵਾਲ ਸਾਹਿਬ ਆਰੋਗ ਲਗਾ ਰਹੇ ਨੇ ਕਿ ਵੀਡੀਓ ਜਿਹੜੀ ਹੈ ਆਪਰੇਸ਼ਨ ਝਾੜੂ ਚੱਲੂ ਚੱਲੀ ਔਰ ਉਹ ਵੀ ਕਹਿਣਾ ਚਾਹੁੰਦੇ ਝਾੜੂ ਤਾਂ ਉਹਨਾਂ ਦੇ ਹੱਥ 'ਚ ਹੈ ਚਾਹੁੰਦੇ ਸਾਡੀ ਤੇ ਉਹਨਾਂ ਨੇ ਕਿਹਾ ਕਿ ਜਿਹੜੇ ਐਮਐਲਏ ਨੂੰ ਜਿਹੜੇ ਜਿਹੜੇ ਨੀਸ ਲਾ ਰਹੇ ਆ ਅੱਗੇ ਦੇਖੋ ਦੇਖੋ ਜੇ ਜੇ

देखिए जब 2014 का चुनाव था अब तो ये सारे लोग कहते थे कि भारत में कोई की सरकार नहीं बना जनता ने दो सौ बयासी सीटें दी जब हमने 300 तो पार का नारा दिया तब तो ये कहते थे कि 100 सीटें आएंगे तब 330 सौ तीस आई और अब की बार जब हमने 400 सौ पार का नारा दिया आप देखते जाइए 400 से बहुत ज्यादा सीटें जीत करके भारतीय जनता पार्टी और एनडीए सरकार बना सरकार बना खेरा साहब ने जो बयान दिया है देखिए ये कांग्रेस की मानसिकता को दिखाता है कांग्रेस पार्टी ने आज तक बांट करके राज करने का काम किया देश को पहले मजहब के आधार पर बांटा देश को बोली और भाषा के नाम पर बांटा देश को अमीर और गरीब के नाम पर बांटा देश को पूजा पद्धतियों के नाम पर बांटा देश को अगड़े और पिछड़े के नाम पर बांटा देश को दलित और सवर्ण के नाम पर बांटा अब देश को दे क्षेत्र के नाम पर बांटने का पाप ये कर रहे हैं ये इनकी मानसिकता इनकी नीयत और इनकी जो बंदी हती है वो उजागर हुई है चलाए जा रहे